ਹਾਂਜੀ ਮੁੰਡਿਓ, ਤਿਆਰ ਜੇ? ਰੈਡੀ ਜੇ?
ਹਾਂਜੀ।
ਲਓ ਜੀ, ਨਵਾਂ ਚੈਲੰਜ ਹੋਣ ਲੱਗਾ ਵਾ। ਇਹਨਾਂ ਦੇ ਅੱਗੇ Coke Thums Up ਦੀਆਂ ਬੋਤਲਾਂ ਰੱਖਤੀਆਂ ਤੇ ਬਿਨਾਂ ਇਹਨਾਂ ਨੇ ਹੱਥ ਲਾਏ ਬੋਤਲ ਪੀਣੀ ਆ। ਜਿਹੜਾ ਸਭ ਤੋਂ ਪਹਿਲਾਂ ਪੀ ਲੂਗਾ, ਉਹ ਹੋ ਜਾਊਗਾ ਵਿਨਰ ਤੇ 1100 ਰੁਪਏ ਦਾ ਨਗਦ ਇਨਾਮ ਇਹਨਾਂ ਨੂੰ ਦਿੱਤਾ ਜਾਊਗਾ, 1100 ਦਾ। ਠੀਕ ਜੇ ਮੁੰਡਿਓ? ਚੱਲ ਵੀ ਪਲਵਿੰਦਰਾ, ਢੱਕਣ ਖੋਲ ਲਾ ਤੇ ਮੂੰਹ 'ਚ ਇੱਕ ਵਾਰੀ ਬੋਤਲ ਅੜਾ ਲੈਣੀ, ਉਸ ਤੋਂ ਬਾਅਦ ਬੋਤਲ ਬਾਹਰ ਨਹੀਂ ਆਉਣੀ ਚਾਹੀਦੀ। ਠੀਕ ਜੇ? ਚੱਲ ਵੀ, ਟਾਈਮ ਨੋਟ ਕਰ ਲਾ ਵੀ ਖੁੱਲਿਆ। 1, 2, 3, ਸਟਾਰਟ। ਚੱਲ ਬਈ, ਹੱਥ ਛੱਡ ਦੇ, ਹੱਥ ਛੱਡ ਦੇ। ਸ਼ਾਬਾਸ਼, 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 ਸ਼ਾਬਾਸ਼।
ਟਾਈਮ ਸਟਾਰਟ ਹੋ ਗਿਆ ਏ।
ਤਾਂ ਕਰ ਮੂੰਹ ਪੂਰਾ, ਪੂਰਾ ਮੂੰਹ ਥੱਲੇ ਝੁਕ ਜਾ, ਝੁਕ ਜਾ ਥੱਲੇ ਨੂੰ। ਚੱਲ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਪਲਿੰਦਰ, ਪਲਿੰਦਰ, ਬੱਲੇ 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 ਪਲਿੰਦਰਾ,
ਜੇ ਹੱਥ ਲਾਤਾ, ਡਿਸਕੁਆਲੀਫਾਈ ਆ। ਸ਼ਾਬਾਸ਼, ਸ਼ਾਬਾਸ਼।
ਪਲਿੰਦਰ, ਪਲਿੰਦਰ,
ਜਿੱਤਣਾ ਹੀ ਆ, ਜਿੱਤਣਾ ਹੀ ਆ।
1100 ਦਾ ਨਗਦ ਇਨਾਮ।
1100 ਮਿਲਣੇ,
ਘੱਟ ਤੋਂ ਘੱਟ ਟਾਈਮ ਲਾ, ਘੱਟ ਤੋਂ
13
1100।
ਘੱਟ ਟਾਈਮ।
ਸੈਕਿੰਡ ਹੋ ਗਏ।
ਹੌਲੀ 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 ਹੌਲੀ, ਕੋਈ ਕਾਹਲੀ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਜੇ ਹੱਥ ਲਾਤਾ, ਡਿਸਕੁਆਲੀਫਾਈ। 2 ਮਿੰਟ ਖਿਲਾਰ ਲਾ, ਖਿਲਾਰ ਲਾ, ਕੋਈ ਗੱਲ ਨਹੀਂ। ਹੱਥ ਨਹੀਂ ਲਾਉਣਾ, ਤਾਂ ਰੱਖ ਮੂੰਹ, ਤਾਂ ਰੱਖ, ਤਾਂ ਰੱਖ ਮੂੰਹ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। 1100 ਨਾਮ ਆ, 1100।
ਹੱਥ ਨਹੀਂ। ਚੱਲ ਚੱਲ ਪਲਿੰਦਰ, ਚੱਲ।
ਤਾਂ ਰੱਖ, ਹੱਥ ਨਹੀਂ ਲਾਉਣਾ, ਹੱਥ ਨਹੀਂ
ਪਲਵਿੰਦਰ,
ਬੱਲੇ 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 ਬੱਲੇ
ਲਾਉਣਾ, ਹੱਥ ਨਹੀਂ ਲਾਉਣਾ।
ਟਾਈਮ ਵੀ ਵਿਖਾਈਏ,
ਪਲਿੰਦਰਾ।
ਸ਼ਾਬਾਸ਼, 1100 ਦਾ ਨਾਮ ਆ, 1100 ਦਾ, 1100 ਦਾ ਨਗਦ ਇਨਾਮ।
ਟਾਈਮ ਵੀ ਵਿਖਾਈਏ।
ਕਿੰਨੇ ਮਿੰਟ ਹੋ ਗਿਆ ਬਈ?
33
1
ਉਹਨੂੰ ਤੇ ਮਜ਼ਾ
ਸੈਕਿੰਡ,
ਮਿੰਟ ਚਾਹੀਦਾ,
ਆਉਣ ਡਿਆ ਲੱਗਦਾ।
35, 35।
35। ਕੋਈ ਗੱਲ ਨਹੀਂ। ਸ਼ਾਬਾਸ਼, ਸ਼ਾਬਾਸ਼। ਪਲਿੰਦਰਾ, ਤਾਂ ਕਰ ਮੂੰਹ,
ਤੇ
ਜੇ 1 ਮਿੰਟ ਦੇ ਵਿੱਚ ਨਾ ਪੀਤੀ,
ਤਾਂ ਤਾਂ।
ਸਾਹ ਦੀ ਨਾਲੀ ਤੇ ਨਹੀਂ ਜਾਣ ਡਈ ਕਿਤੇ।
ਸ਼ਾਬਾਸ਼, ਸ਼ਾਬਾਸ਼।
ਡਿਸਕੁਆਲੀਫਾਈ ਹੋ ਜਾਣਾ ਇਹਨੇ।
ਡਿਸਕੁਆਲੀਫਾਈ ਹੋ ਜਾਣਾ। ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਛੇਤੀ ਛੇਤੀ ਖਿੱਚ ਲੈ, ਖਿੱਚ ਲੈ।
ਕਿੱਦਾਂ ਡਕਾਰਾ ਮਾਰਨ ਦਾ ਗਾਈ ਜੀ।
1 ਮਿੰਟ ਦਾ ਟਾਈਮ ਹੈ, 1 ਮਿੰਟ ਦਾ ਟਾਈਮ। ਖਿੱਚ, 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 ਖਿੱਚ।
ਛੇਤੀ ਖੇਡਾ, ਖੇਡਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪਿੰਦਰ, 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 ਪਿੰਦਰ। ਬੰਦ ਕਰੋ, ਬੰਦ ਕਰੋ, ਟਾਈਮ ਬੰਦ ਕਰੋ। ਕਿੰਨਾ ਆ ਗਿਆ? 51 ਸੈਕਿੰਡ ਦੇ ਵਿੱਚ ਯਾਰ ਇਹਨੇ ਫਿਨਿਸ਼ ਕੀਤੀ ਹੈ, 51 ਸੈਕਿੰਡ ਦੇ ਵਿੱਚ। ਸੁਖਿਆ, ਰੂਲ ਦਾ ਤੈਨੂੰ ਪਤਾ ਵਾ ਨਾ?
ਹਾਂਜੀ।
1100 ਹੀ ਆ, 1100। ਚੱਲ ਖੋਲ ਬੋਤਲ। ਸ਼ਾਬਾਸ਼, ਸ਼ਾਬਾਸ਼। ਸੁਖਿਆ, ਟਾਈਮ ਨੋਟ ਕਰੋ ਬਈ। ਖੋਲਤੀ ਬੋਤਲ? 1, 2, 3, ਸਟਾਰਟ ਕਰ, ਟਾਈਮ ਨੋਟ।
ਕਰਤਾ ਜੀ।
ਚੱਲ ਵੀ ਚੱਲ ਸੁਖਿਆ, ਹੱਥ ਛੱਡ ਦੇ, ਹੱਥ ਛੱਡ ਦੇ, ਹੱਥ ਛੱਡ ਦੇ। ਮੂੰਹ ਤਾਂ ਕਰ, ਮੂੰਹ ਤਾਂ ਕਰ, ਅੱਖਾਂ ਨਹੀਂ ਮੀਟਣੀਆਂ। ਸ਼ਾਬਾਸ਼, ਸ਼ਾਬਾਸ਼, ਮੂੰਹ ਤਾਂ ਕਰ। ਸ਼ਾਬਾਸ਼, ਸ਼ਾਬਾਸ਼ ਸੁਖਿਆ, ਸ਼ਾਬਾਸ਼, ਸ਼ਾਬਾਸ਼।
ਸੁੱਖਾ ਜਿੰਦਾਬਾਦ, ਸੁੱਖਾ,
1100, 1100, 1100।
ਬੱਲੇ ਸੁੱਖੇ, ਬੱਲੇ ਬੱਲੇ।
ਸੁੱਖਾ, ਸੁੱਖਾ।
ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਨਾ ਤਾਂ ਕਰ, ਤਾਂ ਸੁਖਿਆ, ਤਾਂ ਏਦਾਂ ਨਹੀਂ।
ਕੋਈ ਨਹੀਂ, ਕੋਈ ਨਹੀਂ, ਹੱਥ ਨਹੀਂ ਲਾਉਣਾ।
ਮੂੰਹ ਤਾਂ ਕਰ। ਸ਼ਾਬਾਸ਼, ਮੂੰਹ ਤਾਂ ਕਰ, ਮੂੰਹ ਤਾਂ ਕਰ, ਮੂੰਹ ਤਾਂ, ਮੂੰਹ ਤਾਂ। ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
18 ਸੈਕਿੰਡ ਹੋ ਗਏ।
ਉਹ ਰੋਂਦਾ ਪਿਆ।
ਇੱਥੇ, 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 ਇੱਧਰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪਲਿੰਦਰਾ, ਛੱਡ ਦੇ ਤੂੰ, ਛੱਡ ਦੇ, ਛੱਡ ਦੇ ਤੂੰ, ਛੱਡ ਦੇ। ਸ਼ਾਬਾਸ਼, ਸ਼ਾਬਾਸ਼।
ਪੀ ਲਾ ਸਾਰੀ, ਪੀ, ਸਾਰੀ ਪੀ।
ਰਮਾਨ ਨਾ ਪੀ, ਰਮਾਨ ਨਾ ਪੀ, ਰਮਾਨ ਨਾ ਪੀ। 1100, 1100 ਸੁਖਿਆ, 1100।
ਪੀ ਜਾ, ਪੀ ਜਾ, ਪੀ ਜਾ।
ਹੱਥ ਥੱਲੇ, ਹੱਥ ਥੱਲੇ, ਹੱਥ ਥੱਲੇ, ਹੱਥ ਥੱਲੇ, ਹੱਥ ਥੱਲੇ।
ਉਹ ਹੱਥ ਨਾ ਲਾ।
ਸ਼ਾਬਾਸ਼, ਸ਼ਾਬਾਸ਼। ਡਿਆ ਡਿਆ ਮੁੰਡਾ ਖਿੱਚਣ ਡਿਆ ਵੀ, ਖਿੱਚਣ ਡਿਆ ਮੁੰਡਾ। ਹੌਸਲਾ ਚਾਹੀਦਾ ਮੁੰਡੇ ਨੂੰ, ਹੌਸਲਾ, ਹੌਸਲਾ ਦਾ ਹੌਸਲਾ।
ਸੁੱਖਾ, ਸੁੱਖਾ,
ਉਹ ਮੇਰਾ ਪੁੱਤ।
ਕਿੰਨਾ ਟਾਈਮ ਹੋ ਗਿਆ ਵਾ?
ਸੁੱਖੇ, ਚੱਲ ਚੱਲ
38 ਸੈਕਿੰਡ,
ਖਿੱਚ, ਖਿੱਚ, ਖਿੱਚਦਾ,
ਹੈ
40 ਸੈਕਿੰਡ।
ਖਿੱਚਦਾ।
40 ਸੈਕਿੰਡ ਹੋਏ, 40 ਸੈਕਿੰਡ। ਸੁੱਖਿਆ, ਖਿੱਚਦਾ, ਖਿੱਚਦਾ ਕੰਮ। 40 ਸੈਕਿੰਡ, 40 ਸੈਕਿੰਡ ਹੋ ਗਏ ਓ।
ਖਿੱਚ, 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 ਖਿੱਚ।
40, 42, 43, 44, 45। 1100, 1100, 1100।
ਅੱਜ ਪੈਸੇ ਖੜਨੇ ਹੀ ਓ।
ਉਹਦਾ 53 ਵਾ, ਪਲਵਿੰਦਰ ਦਾ 53। ਇੱਧਰ, ਇੱਧਰ, ਇੱਧਰ।
ਚੱਲ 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 ਚੱਲ।
ਖਿੱਚ, ਓ ਖਿੱਚ।
ਹੱਥ ਡਿਸਕੁਆਲੀਫਾਈ, ਡਿਸਕੁਆਲੀਫਾਈ।
ਨਹੀਂ ਨਹੀਂ ਲੱਗੇ।
ਆ ਹੋ ਗਏ, ਹੋ ਗਏ ਡਿਸਕੁਆਲੀਫਾਈਡ। ਆ ਜਾ ਸੋਹਣਿਆ, ਹੁਣ ਤੇਰੀ ਵਾਰੀ। ਲੈ ਵੀ ਸੋਹਣਿਆ, ਲਾਸਟ ਪਲੇਅਰ ਆ ਗਿਆ ਹੁਣ। ਸੋਹਣਾ, ਸੋਹਣਾ, ਵੇਖੋ ਕੀ ਬਣਦਾ ਵਾ। ਸੋਹਣਿਆ, ਗੇਮ ਦਾ ਤੈਨੂੰ ਪਤਾ ਵਾ ਨਾ? ਢੱਕਣ ਖੋਲ ਲਾ ਤੇ ਤਿੰਨ ਗਿਣ ਕੇ ਨਾਲੇ ਸਟਾਰਟ ਕਰ ਦੇਣਾ ਈ ਓ। 1, 2, 3, ਸਟਾਰਟ। ਟਾਈਮ ਤੇ ਟਾਈਮ ਨੋਟ ਹੋਣ ਡਿਆ ਪਿਆ। ਚੱਲ ਚੱਲ ਸੋਹਣੇ, ਚੱਲ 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 ਚੱਲ।
ਚੱਲ ਚੱਲ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਪਾ ਮੁਝੇ, ਓ ਪਾ।
ਸੋਹਣਿਆ, ਹੱਥ, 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 ਹੱਥ। ਓਏ ਸੋਹਣਿਆ, ਆ ਜਾ, ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ, ਕੀ ਕੀਤਾ ਤੂੰ ਓਏ? ਓਏ ਆ ਕੀ ਕਰਦਾ ਤੂੰ?
ਉਹ ਔਖਾ ਭਾਈ, ਔਖਾ ਵਾ।
ਓਏ ਸੋਨਿਆ, ਸੋਨੇ ਦੇ ਔਖਾ ਹੋ ਗਿਆ।
ਪੀ ਪੀ ਚਾੜ ਦੇ, ਚਾੜ ਦੇ।
1100 ਰੁਪਈਆ। ਓਏ ਸ਼ਾਬਾਸ਼ ਸ਼ਾਬਾਸ਼, ਚੱਲ ਇੱਕ ਮੌਕਾ ਹੋਰ। ਇਹਨੇ ਫੇਰ ਉਹ ਤੇਰੇ ਵੱਸ ਦੀ ਗੱਲ ਪਰ ਆ ਜਾ।
ਉਹ ਗੈਰ ਬਸ ਗਈ।
ਲਓ ਜੀ, ਵਿਨਰ ਵਿਨਰ ਵਿਨਰ, ਇੱਧਰ ਆ ਜਾਓ।
ਉਹ ਨਹੀਂ ਪੀਤੀ ਜਾਂਦੀ।
ਲਓ ਵੀ ਮੁੰਡਾ ਵਿਨਰ, ਵਿਨਰ ਜੇ ਵਿਨਰ ਪਲਵਿੰਦਰ ਸਿੰਘ। ਕਿੰਨਾ ਟਾਈਮ ਇਹਦਾ?
ਆ ਗਈ ਵਾ।
51 ਸੈਕਿੰਡ ਨਾ, 51 ਸੈਕਿੰਡ ਹੀ ਮੁੰਡੇ ਦਾ ਟਾਈਮ। ਤੇਰਾ ਕਹਿਣਾ ਇਹ ਵੀ ਡਿਸਕੁਆਲੀਫਾਈ, ਇਹ ਵੀ ਡਿਸਕੁਆਲੀਫਾਈ। ਇਹ ਮੁੰਡਾ ਜਿੱਤ ਚੁੱਕਾ ਜੇ ਵੀ ਰੁਪਈਆ 1100। ਲੈ ਵੀ ਫੜ ਪਲਵਿੰਦਰਾ, ਲੁੱਟ ਨਜ਼ਾਰੇ। ਕਿੱਦਾਂ ਦਾ ਲੱਗਾ ਤੈਨੂੰ?
ਬਹੁਤ ਵਧੀਆ ਲੱਗਾ ਭਾਈ।
ਹੈਂ, ਵਧੀਆ ਲੱਗਾ ਵਾ?
ਢਿੱਡ ਪੀੜ ਕਰਨ ਡਿਆ ਹੁਣ।
ਢਿੱਡ ਪੀੜ ਕਰਨ ਡਿਆ ਵਾ? ਕਿਉਂ, ਕੀ ਗੱਲ ਹੋ ਗਈ ਆ?
ਹਾਂਜੀ, ਉਹ ਜੈ ਚੜ ਗਈ ਹੈ ਸਾਰੀ।
ਕੀ ਹੈ? ਕਿਆ
ਅੱਛਾ, ਤੇ ਚੱਲ ਹੁਣ ਕਹਿ ਦੇ ਵੀ ਵੀਡੀਓ ਸ਼ੇਅਰ ਕਰ ਦਿਓ।
ਨਹੀਂ ਪੀਤੀ।
ਹੈ
ਵੀਡੀਓ
ਸੋਨੇ ਨੇ ਸੁੱਟ ਲਿਆ।
ਲਓ ਜੀ, ਵੀਡੀਓ ਵਧੀਆ ਲੱਗੀ ਹੈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ
ਸ਼ੇਅਰ ਕਰ ਦਿਓ।
ਓਏ ਅੱਗੇ ਹੁੰਦਾ
ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਸਾਰੇ ਭੱਜ ਗਏ।